ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਦਲਬੀਰ ਸਿੰਘ ਗੋਲਡੀ ਦੀ ਨਾਰਾਜ਼ਗੀ ਤੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਦਲਬੀਰ ਸਿੰਘ ਗੋਲਡੀ ਕੋਈ ਗਲਤ ਫੈਸਲਾ ਨਹੀਂ ਲੈਣਗੇ ਅਤੇ ਜੇਕਰ ਉਹਨਾਂ ਆਪਣੇ ਸਿਆਸੀ ਭਵਿੱਖ ਬਾਰੇ ਕੋਈ ਫੈਸਲਾ ਲੈਣਾ ਹੈ, ਉਸ ਤੋਂ ਪਹਿਲਾਂ ਉਹ 100 ਵਾਰ ਸੋਚਣਗੇ, ਕਿਉਂਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ 35 ਦੀ ਉਮਰ ਵਿੱਚ ਹੀ ਐਮਐਲਏ ਬਣਾ ਦਿੱਤਾ ਸੀ। ਉਹਨਾਂ ਕਿਹਾ ਕਿ ਉਹ ਦਲਬੀਰ ਸਿੰਘ ਗੋਲਡੀ ਦੇ ਸਮਰਥਕਾਂ ਦੇ ਟੱਚ ਵਿੱਚ ਹਨ, ਪਰ ਦਲਬੀਰ ਸਿੰਘ ਗੋਲਡੀ ਦਾ ਮੋਬਾਈਲ ਬੰਦ ਆ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਦਲਬੀਰ ਸਿੰਘ ਗੋਲਡੀ ਕੋਈ ਗਲਤ ਫੈਸਲਾ ਨਹੀਂ ਲੈਣਗੇ। ਸੁਣੋ ਕੀ ਕਹਿਣਾ ਹੈ ਸੁਖਪਾਲ ਸਿੰਘ ਖਹਿਰੇ ਦਾ ਦਲਬੀਰ ਸਿੰਘ ਗੋਲਡੀ ਬਾਰੇ।
ਬਹੁਤ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਪੋਜ਼ਿਟਿਵ ਹੁੰਗਾਰਾ ਵਾ। ਉਹਦਾ ਕਾਰਨ ਹੈ ਕਿ ਸੰਗਰੂਰ ਦਾ ਵੋਟਰ ਬਹੁਤ ਇੰਟੈਲੀਜੈਂਟ ਹੈ। ਸੰਗਰੂਰ ਦਾ ਵੋਟਰ ਨਵੇਂ ਸਿਆਸੀ ਆਈਡੀਆ ਨੂੰ ਵੀ ਬਹੁਤ ਜਲਦੀ ਕੈਚ ਕਰਦਾ ਤੇ ਅਗਰ ਕੋਈ ਉਹਨਾਂ ਨਾਲ ਵਾਅਦਾ ਖਿਲਾਫੀ ਕਰੇ ਤੇ ਝੂਠ ਬੋਲੇ, ਜਿੱਦਾਂ ਭਗਵੰਤ ਮਾਨ ਤੇ ਕੇਜਰੀਵਾਲ ਨੇ ਵੀਆਈਪੀ ਕਲਚਰ ਦਾ ਵਾਅਦਾ ਤੋੜਿਆ, ਸਵਰਾਜ ਯਾਨੀ ਕਿ ਆਪਣੇ ਵਲੰਟੀਅਰ ਨੂੰ ਪੁੱਛ ਕੇ ਚੱਲਿਆ ਗਿਆ, ਉਹਦਾ ਵਾਅਦਾ ਤੋੜਿਆ, ਲਵਲੀ ਯੂਨੀਵਰਸਿਟੀ ਵਰਗੇ ਬੜੇ ਵੱਡੇ ਵੱਡੇ ਅਮੀਰਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ, ਸਨੀ ਅਰੋੜਾ ਬਿਲਡਰ ਲੁਧਿਆਣੇ ਦਾ ਰਾਜ ਸਭਾ ਦਾ ਮੈਂਬਰ ਬਣਾਇਆ, ਬਹੁਤ ਸਾਰੇ ਗੈਰ ਪੰਜਾਬੀ ਰਾਘਵ ਚੱਢਾ ਤੇ ਦੂਜਿਆਂ ਨੂੰ, ਪਾਠਕ ਵਰਗਿਆਂ ਨੂੰ ਰਾਜ ਸਭਾ ਮੈਂਬਰ ਬਣਾਇਆ। 13 ਕੈਂਡੀਡੇਟ ਲੋਕ ਸਭਾ ਵਿੱਚੋਂ, 5 ਮਿਨਿਸਟਰ, 3 ਐਮਐਲਏ, 3 ਤਿਤਲੀਆਂ, ਇੱਕ ਕਮੇਡੀਅਨ ਬਣਾ ਕੇ ਜਿਹੜਾ ਹੂੰਝਾ ਫੇਰ ਦਿੱਤਾ ਵਲੰਟੀਅਰ ਦਾ, ਉਹ ਸਾਰੇ ਬੜੇ ਸੰਗਰੂਰ ਦੇ ਵੋਟਰਸ ਇੰਟੈਲੀਜੈਂਟ ਨੇ, ਸਮਝਦੇ ਨੇ। ਔਰ ਮੈਂ ਸਮਝਦਾ ਕਿ ਉਹ ਤਾਂ ਇੰਨੇ ਸ਼ਾਰਪ ਨੇ ਕਿ ਉਹਨਾਂ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਤਾਂ 3 ਮਹੀਨਿਆਂ ਚ ਚੱਲਦਾ ਕਰਤਾ ਸੀ ਜਿਮਨੀ ਚੋਣ, ਹੁਣ ਤਾਂ 2 ਸਾਲ ਦੀ ਗਿਰਾਵਟ ਆਈ ਆ। ਜਿਹੜਾ ਮੀਤ ਹੇਅਰ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਪਾਰਲੀਮੈਂਟ ਵਿੱਚ ਆ ਕੇ ਗੱਲ ਕਰੂੰਗਾ, ਉਹ ਪੰਜਾਬ ਦੇ ਕਿਸੇ ਗੱਲ ਤੇ ਤਾਂ ਬੋਲਿਆ ਨਹੀਂ ਅੱਜ ਤੱਕ। ਉਹਦੇ ਕੋਲ ਖਰੇ 10-11 ਮਹਿਕਮੇ ਦੇ ਕੇ ਭਗਵੰਤ ਨੇ ਵਾਪਸ ਲੈ ਲਏ। That means he is a failure as a minister. ਉਹ ਨਿਖੇਧ ਨਾਨ ਪਰਫਾਰਮਰ ਮਿਨਿਸਟਰ ਸੀਗਾ। ਜਿਹੜਾ ਬੰਦਾ ਨਾਨ ਪਰਫਾਰਮਰ ਮਿਨਿਸਟਰ ਆ, ਉਹ ਪਾਰਲੀਮੈਂਟ ਵਿੱਚ ਜਾ ਕੇ ਕੀ ਗੱਲ ਕਰਿਆ? ਕਦੀ ਮੀਤ ਹੇਅਰ ਦਾ ਸਟੇਟਮੈਂਟ, ਸ਼ਰਾਬ ਨਾਲ ਮੌਤਾਂ ਹੋਈਆਂ ਗੁੱਜਰਾਂ ਪਿੰਡ ਵਿੱਚ, ਕੋਈ ਬਿਆਨ ਨਹੀਂ। ਦੀਪ ਸਿੱਧੂ ਦਾ ਬੱਚਾ, ਸੌਰੀ, ਸਿੱਧੂ ਮੂਸੇਵਾਲਾ ਮਾਰਿਆ ਗਿਆ, ਕੋਈ ਬਿਆਨ ਨਹੀਂ। ਸ਼ੁਭਕਰਨ ਕਿਸਾਨ ਮਾਰਿਆ ਗਿਆ, ਕੋਈ ਬਿਆਨ ਨਹੀਂ। ਪੰਜਾਬ ਦੇ ਲੋਕਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ, ਕੋਈ ਬਿਆਨ ਨਹੀਂ। ਉਹਨਾਂ ਦਾ ਕਿਸੇ ਇਸ਼ੂ ਦੇ ਉੱਤੇ ਕੋਈ ਓਪੀਨੀਅਨ ਨਹੀਂਗਾ। ਇਸ ਕਰਕੇ ਉਹ ਇੱਕ ਕੀ ਕਹਿੰਦੇ ਹੁੰਦੇ ਕਿ ਜਿਹੜਾ 92 ਬੰਧੂਆ ਮਜ਼ਦੂਰਾਂ ਦੀ ਜਮਾਤ ਸੀ, ਉਹਦੇ ਵਿੱਚ ਇੱਕ ਬੰਧੂਆ ਮਜ਼ਦੂਰ ਬਣ ਕੇ ਰਹਿ ਗਏ ਨੇ। ਮੈਨੂੰ ਲੱਗਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਕਾਂਗਰਸ ਦੀ ਤਾਂ ਸਾਡਾ ਕੇਡਰ ਉੱਭਰ ਕੇ ਵੋਟ ਪਾਊਗਾ, ਲੇਕਿਨ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਵੀ ਵੋਟ, ਪੰਥਕ ਸਫਾਂ ਚੋਂ, ਅਕਾਲੀ ਦਲ ਚੋਂ ਔਰ ਆਮ ਆਦਮੀ ਦੀ ਵੋਟ ਸਾਨੂੰ ਅਵੱਸ਼ ਪਵੇਗੀ।
ਖਹਿਰਾ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਰੈਲੀ, ਕੋਈ ਵੱਡੇ ਲੀਡਰ ਆ ਸਕਦੇ ਨੇ ਰੈਲੀ ਕਰਨ?
ਹਲੇ ਅਸੀਂ ਸਿਰਫ ਸਿੰਪਲ ਪਿੰਡ ਤੋਂ ਪਿੰਡ ਕੈਂਪੇਨ, ਕਿਉਂਕਿ ਪਹਿਲਾਂ ਕੀ ਸੀਗਾ ਕਿ ਕਣਕਾਂ ਦੀ ਵਾਢੀ ਸੀ। ਮੈਂ ਉਨੀ ਦੇਰ ਤੱਕ 9 ਹਲਕੇ ਆਪਣੇ ਕਵਰ ਕਰ ਦਿੱਤੇ ਨੇ, ਜਿਹੜੇ ਸਾਡੇ ਕਾਂਗਰਸ ਵਰਕਰਾਂ ਦੇ ਨਾਲ ਅਸੀਂ ਮਿਲਣੀਆਂ ਕੀਤੀਆਂ, ਉਹਨਾਂ ਨੂੰ ਮਿਲੇ। ਨੈਕਸਟ ਫੇਜ਼ ਜਿਹੜਾ ਸਾਡਾ 2 ਤਰੀਕ ਤੋਂ ਸ਼ੁਰੂ ਹੋਵੇਗਾ, ਉਹ ਅਸੀਂ ਹਰ ਦਿਨ ਕੋਈ ਘੱਟੋ ਘੱਟ ਕੋਸ਼ਿਸ਼ ਕਰਾਂਗੇ 15-15 ਪਿੰਡਾਂ ਦਾ ਕੈਂਪੇਨ ਟ੍ਰੇਲ ਚਲਾਵਾਂਗੇ। ਔਰ ਮੇਰਾ ਖਿਆਲ ਹੈ ਕਿ ਅਗਲੇ ਇੱਕ ਮਹੀਨੇ ਦੇ ਵਿੱਚ ਅਸੀਂ ਜ਼ਿਆਦਾ ਨਹੀਂ ਤਾਂ 50% ਪੰਜਾਬ ਹਲਕਾ ਸੰਗਰੂਰ ਦੇ ਪਿੰਡ ਤੇ ਕਸਬੇ ਤੇ ਸ਼ਹਿਰ ਕਵਰ ਕਰਾਂ। ਅਗਰ ਲੋੜ ਪਈ ਰੈਲੀ ਦੀ, ਵੈਸੇ ਮੈਂ ਵੱਡੀਆਂ ਰੈਲੀਆਂ ਵਿੱਚ ਇਹ ਪੈਸਾ ਜ਼ਾਇਆ ਹੁੰਦਾ, ਸਮਾਂ ਜ਼ਾਇਆ ਹੁੰਦਾ। ਮੈਂ ਮਾਈਕਰੋ ਮੈਨੇਜਮੈਂਟ, ਮਾਈਕਰੋ ਕੈਂਪੇਨ 'ਚ ਯਕੀਨ ਰੱਖਦਾ। ਜਿੰਨਾ ਮੈਂ ਵੱਧ ਤੋਂ ਵੱਧ ਰੀਚ ਆਊਟ ਕਰ ਸਕਾਂ, ਵੋਟਰਸ ਨੂੰ ਮਿਲ ਸਕਾਂ, ਉਹਨਾਂ ਦੀ ਗੱਲ ਸੁਣ ਸਕਾਂ, ਟੂ ਵੇ ਕਨਵਰਸੇਸ਼ਨ 'ਚ ਬਲੀਵ ਕਰਦਾ। ਰੈਲੀ ਕੀਤੀ, ਇੱਕ ਪਾਸੇ ਬੋਲੇ ਚਲੇ ਗਏ, ਉਹਦੇ ਨਾਲੋਂ I rather go in for a discussion.
Khaira ਸਾਹਿਬ, ਤੁਸੀਂ ਕੱਲ੍ਹ ਕਿਹਾ ਸੀ ਗੋਲਡੀ ਜੀ ਨੂੰ ਮਿਲਿਆ ਜਾਊਗਾ, ਕਿ ਗੱਲਬਾਤ ਹੋਈ ਹੈ ਉਹਨਾਂ ਦਾ ਕੋਈ ਫੋਨ?
ਮੈਂ ਕਾਫੀ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਨੇੜ ਦੇ ਸਮਰਥਕ ਸਰਕਲ ਦੇ ਨਾਲ ਇਨ ਟੱਚ ਹੈ। ਉਹਨਾਂ ਨੇ ਆਪਣਾ ਮੋਬਾਈਲ ਫੋਨ ਵਗੈਰਾ ਬੰਦ ਕੀਤੇ। ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਕੋਈ ਵੀ ਕਦਮ ਇਸ ਤਰ੍ਹਾਂ ਦਾ ਗਲਤ ਨਾ ਕਰੋ ਜਿਹੜਾ ਤੁਹਾਡਾ ਪੋਲੀਟੀਕਲ ਕਰੀਅਰ ਨੂੰ ਡਿਸਟਰੋਏ ਕਰੇ। ਅਗਰ ਤੁਸੀਂ ਇਸ ਮੌਕੇ ਤੇ ਕਾਂਗਰਸ ਪਾਰਟੀ ਛੱਡ ਕੇ ਕਿਸੇ ਪਾਸੇ ਜਾਓਗੇ ਤਾਂ ਇਹ ਸਾਫ਼ ਸਪਸ਼ਟ ਹੋ ਜਾਏਗਾ ਕਿ ਤੁਸੀਂ ਓਪਰਚੁਨਿਜ਼ਮ ਦੇ ਵਿੱਚ ਬਲੀਵ ਕਰਦੇ ਹੋ, ਤੁਸੀਂ ਇੱਕ ਡਿਫੈਕਟਰ ਗਿਣੇ ਜਾਓਗੇ ਬਿਨਾਂ ਕਿਸੇ ਕਾਰਨ ਤੋਂ। ਔਰ ਤੁਹਾਨੂੰ ਕਾਂਗਰਸ ਨੇ ਬੜੇ ਸਮੇਂ ਸਿਰ 35, 35, 35 ਸਾਲ ਵਿੱਚ ਐਮਐਲਏ ਬਣਨ ਦਾ ਮੌਕਾ ਦਿੱਤਾ। ਪੋਲੀਟੀਕਲ ਫਿਊਚਰ ਤੁਹਾਡਾ ਬਹੁਤ ਬ੍ਰਾਈਟ ਹੈ, ਤੁਸੀਂ ਇੱਕ ਕੇਪੇਬਲ ਲੀਡਰ ਹੋ। ਕੋਈ ਵੀ ਗਲਤੀ ਕਰਨ ਤੋਂ ਪਹਿਲਾਂ ਇੱਕ ਵਾਰ 100 ਵਾਰ ਆਪਣੇ ਥੱਲੇ ਵਰਕਰਸ ਨਾਲ, ਸਾਡੇ ਨਾਲ ਬੈਠ ਕੇ ਮਸ਼ਵਰਾ ਜ਼ਰੂਰ ਕਰਨ, ਕੋਈ ਗਲਤ ਫੈਸਲਾ ਨਹੀਂ ਲੈਣਗੇ। ਮੈਨੂੰ ਉਮੀਦ ਹੈ ਕਿ ਨਹੀਂ ਲੈਣਗੇ।
ਵਿਰੋਧੀ ਕਹਿ ਰਹੇ ਨੇ ਕਿ ਕੱਲ੍ਹ ਰਾਜਾ ਵੜਿੰਗ ਦੀ ਪਤਨੀ ਜੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਪੰਜੇ ਕਿੱਦਾਂ ਦੇਖ?
ਦੇਖੋ, ਮੈਂ ਇਹ ਕੈਂਪੇਨ 'ਚ ਇੰਨਾ ਬਿਜ਼ੀ ਰਿਹਾ ਕਿ ਮੈਂ ਉਹਨਾਂ ਦਾ ਕੋਈ ਬਿਆਨ ਸੁਣ ਨਹੀਂ ਸਕਿਆ। ਉਹ ਬੜੇ ਸੁਲਝੇ ਹੋਏ ਨੇ। ਅਗਰ ਉਹਨਾਂ ਤੋਂ ਕੋਈ ਇਦਾਂ ਦੀ ਗੱਲ ਕਈ ਵਾਰੀ ਨਾ ਅਨਇੰਟੈਂਸ਼ਨਲ ਕਹੀ ਜਾਂਦੀ ਆ, I am quite sure ਕਿ ਉਸ ਦੀ ਕੋਰਸ ਕਰੈਕਸ਼ਨ ਕਰ ਦੇਣਗੇ ਉਹ ਜ਼ਰੂਰ।
ਤੇ ਤੁਸੀਂ ਕਹਿ ਰਹੇ ਸੀ ਕੁਝ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਾਂ ਦੂਸਰੀ ਪਾਰਟੀ ਦੇ ਵਲੰਟੀਅਰ ਤੁਹਾਡੇ ਟੱਚ ਦੇ ਵਿੱਚ ਨੇ, ਕੁਝ ਹੋਇਆ ਗੱਲਬਾਤ ਉਹਨਾਂ
ਨਹੀਂ, ਉਹ ਬਹੁਤ ਜ਼ਿਆਦਾ ਨੇ, ਕਿਉਂਕਿ ਉਹ ਇੰਨਾ ਹਤਾਸ਼ ਆ ਜਿਹੜਾ ਆਮ ਆਦਮੀ ਪਾਰਟੀ ਦਾ ਕੇਡਰ, ਉਹ ਸਾਰੇ ਜਿਨ੍ਹਾਂ ਨੇ ਪਾਰਟੀ ਨੂੰ ਬਿਲਡ ਕੀਤਾ, ਜਿਤਾਇਆ, ਉਹ ਤਾਂ ਵਿਚਾਰੇ ਥੱਲੇ ਬੈਠੇ ਨੇ ਭੁੰਜੇ। ਉਹਨਾਂ ਨਾਲ ਤਾਂ ਮਤਲਬ ਕਿਸੇ ਨੇ ਸਲਾਹ ਮਸ਼ਵਰਾ ਨਹੀਂ ਕੀਤਾ। ਇੰਪੋਰਟੈਂਟ ਪੋਜੀਸ਼ਨ ਸਾਰੀਆਂ ਪੰਜਾਬ ਦੀਆਂ, ਚਾਹੇ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਮੈਨੀ ਸੀ, ਰੇਰਾ ਦੀ ਚੇਅਰਮੈਨੀ ਸੀ, ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਸਾਰੇ ਤਾਂ ਗੈਰ ਪੰਜਾਬੀ ਲਿਆ ਕੇ ਦਿੱਲੀਓਂ ਲਾ ਦਿੱਤੇ ਨੇ। ਨੌਕਰੀਆਂ ਸਾਰੀਆਂ ਲਾਗੇ ਗੁਆਂਢੀ ਸੂਬਿਆਂ ਚੋਂ ਹਰਿਆਣਾ, ਰਾਜਸਥਾਨ, ਹਿਮਾਚਲ ਨੂੰ ਜਾ ਰਹੀਆਂ, ਕਿਉਂਕਿ ਡੋਮਿਸਾਈਲ ਦਾ ਹਿਮਾਚਲ ਦੀ ਤਰਜ਼ ਤੇ ਕਾਨੂੰਨ ਜਿਹੜਾ ਮੈਂ ਐਡਵੋਕੇਟ ਕਰਦਾ, ਉਹਨਾਂ ਨੇ ਲਾਗੂ ਹੀ ਨਹੀਂ ਕੀਤਾ। ਇਸੇ ਤਰ੍ਹਾਂ ਨਾਲ ਹੀ ਜਿਹੜਾ ਟਿਕਟਾਂ ਦਿੱਤੀਆਂ ਗਈਆਂ, ਉਹ ਅਮੀਰਾਂ ਨੂੰ ਦਿੱਤੀਆਂ ਗਈਆਂ, ਮੰਤਰੀਆਂ ਨੂੰ ਦਿੱਤੀਆਂ ਗਈਆਂ, ਐਮਐਲਏ ਨੂੰ ਦਿੱਤੀਆਂ। ਜਿਹੜਾ ਆਮ ਆਦਮੀ ਪਾਰਟੀ ਕਹਿੰਦਾ ਸੀ ਅਸੀਂ ਸਧਾਰਨ ਬੰਦਿਆਂ ਨੂੰ ਪ੍ਰਮੋਟ ਕਰਾਂਗੇ ਪੋਲਿਟਿਕਸ, ਉਹ ਤਾਂ ਹੈ ਹੀ ਨਹੀਂਗਾ। ਕਦਰਾਂ ਕੀਮਤਾਂ ਕਹਿੰਦੇ ਸੀ ਅਸੀਂ ਕਰਾਂਗੇ। ਕੇਜਰੀਵਾਲ ਸਾਹਿਬ ਜੇਲ੍ਹ 'ਚ ਬੈਠੇ ਵੀ ਚਿੰਬੜ ਗਏ ਕੁਰਸੀ ਨੂੰ। ਭਗਵੰਤ ਹਜ਼ਾਰ ਹਜ਼ਾਰ ਆਦਮੀ ਦੀ ਸਿਕਿਉਰਿਟੀ ਨਾਲ ਘੁੰਮਦਾ, ਜਹਾਜ਼ਾਂ 'ਚ ਉੱਡਦੇ ਥੱਲੇ ਨਜ਼ਰ ਹੀ ਨਹੀਂ ਆਉਂਦੇ। ਲੈਕਸਸ 5-5 ਕਰੋੜ ਦੀ ਗੱਡੀ ਆ, ਸਾਰਾ ਪਰਿਵਾਰ ਯੂਜ਼ ਕਰ ਲਿਆ ਵਾ। ਸੋ ਜੋ ਇਹਨਾਂ ਨੇ ਕਿਹਾ ਸੀਗਾ, ਇਹਨਾਂ ਨੇ ਆਪਣੀ ਜੁੱਤੀ ਦੇ ਥੱਲੇ ਆਪਣੇ ਹੀ ਵਿਚਾਰਧਾਰਾ ਨੂੰ ਰੌਂਦਿਆ। ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਦਾ ਕੇਡਰ ਸਾਨੂੰ ਵੋਟ ਪਾਵੇਗਾ। ਅਕਾਲੀਆਂ ਦਾ ਵੀ ਕੇਡਰ ਇਸ ਲਈ ਹਤਾਸ਼ ਆ ਕਿ ਉਹਨਾਂ ਦੀ ਟਿਕਟ ਹੀ ਗਲਤ ਹੈ।
ਇਸ ਵਕਤ ਡਿਜ਼ਰਵਿੰਗ ਕੈਂਡੀਡੇਟ ਪਰਮਿੰਦਰ ਢੀਂਡਸਾ ਸੀਗਾ, ਉਹਨੂੰ ਸੁਖਬੀਰ ਬਾਦਲ ਨੇ ਧੋਖਾ ਕੀਤਾ, ਜੁਆਇਨ ਕਰਾ ਕੇ ਉਹਦੇ ਨਾਲ ਜੋ ਧੋਖਾ ਕੀਤਾ। ਅਕਾਲੀ ਦਲ ਦਾ ਕੇਡਰ ਜਿਹੜਾ ਉਹ ਸਾਡੇ ਨਾਲ ਵੀ ਚਾਹੁੰਦਾ ਵਾ ਕਿ ਉਹਨਾਂ ਨੂੰ ਪਤਾ ਕਿ ਜੇ ਅਕਾਲੀ ਦਲ ਦੀ ਵਿਚਾਰਧਾਰਾ ਦੀ ਵੀ ਕੋਈ ਗੱਲ ਕਰਦਾ ਤੇ ਉਹ ਖਹਿਰਾ ਕਰਦਾ, ਇਸ ਕਰਕੇ ਉਹ ਮੈਨੂੰ ਵੋਟ ਪਾਉਣਗੇ।
ਸਰ, ਆਖਰੀ ਸਵਾਲ, ਭਾਰਤੀ ਜਨਤਾ ਪਾਰਟੀ ਦਾ ਹਾਲੇ ਤੱਕ ਕੋਈ ਵੀ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਗਿਆ।
ਦੇਖੋ, ਬੀਜੇਪੀ ਕੀ ਹੈਗੀ ਆ ਕਿ ਉਹ ਪੈਸੇ ਧੇਲੇ ਨਾਲ ਤੇ ਸਰਕਾਰੀ ਤੰਤਰ ਨਾਲ ਆਪਣੀ ਗੱਲ ਦੇਸ਼ ਵਿੱਚ ਵਧਾ ਰਹੀ ਆ। ਤੁਸੀਂ ਦੇਖ ਰਹੇ ਹੋ ਕਿ ਕਿਸੇ ਵੀ ਚੁਣੀ ਹੋਈ ਸਰਕਾਰ ਨੂੰ ਉਹਨਾਂ ਨੇ ਰਹਿਣ ਨਹੀਂ ਦਿੱਤਾ ਔਰ ਕਿੱਡੇ ਵੱਡੇ ਪੱਧਰ ਦੇ ਉੱਤੇ ਪੈਸੇ ਦੇ ਕੇ ਐਮਐਲਏਜ਼ ਵਗੈਰਾ ਖਰੀਦਦੇ ਨੇ। ਉਹਨਾਂ ਦੀ ਪੋਲਿਟਿਕਸ ਪੰਜਾਬ ਵਿੱਚ ਨਹੀਂ ਵੜ ਸਕਦੀ, ਕਿਉਂਕਿ ਉਹਨਾਂ ਨੇ ਕਿਸਾਨਾਂ ਦੇ ਨਾਲ ਬਹੁਤ ਜ਼ਿਆਦਤੀ ਕੀਤੀ ਆ, ਬਹੁਤ ਸਾਰੇ ਸਾਡੇ ਜਿਹੜੇ ਖੇਤ ਮਜ਼ਦੂਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ, ਉਲਟਾ ਉਹਨਾਂ ਨੂੰ ਮੈਂਟਲ ਟੌਰਚਰ ਕੀਤਾ। ਇਸ ਕਰਕੇ ਪੰਜਾਬ ਦੇ ਵਿੱਚ ਚਾਹੇ ਬੀਜੇਪੀ ਲੇਟ ਕਰ ਲੇ ਜਾਂ ਪਹਿਲਾਂ ਕਰਦੇ, ਬੀਜੇਪੀ ਦਾ ਕੋਈ ਬਹੁਤਾ ਜ਼ਿਆਦਾ ਮਾਸ ਬੇਸ ਪੰਜਾਬ ਦੇ ਵਿੱਚ ਹੈ ਨਹੀਂ ਗਾ ਜੀ। ਧੰਨਵਾਦ।